ਮਹਿੰਗਾਈ ਨੂੰ ਲੈ ਕੇ ਅੱਜ ਦਾ ਵਿਸ਼ਾ ਸੀਗਾ, ਜਿਹੜੀਆਂ ਗਰੀਬ ਦੇ ਜਿਹੜੀ ਚੁੱਲ੍ਹੇ ਦੀ ਅੱਗ ਆ, ਜਿਵੇਂ ਸੀਐਮ ਸਾਹਿਬ ਕਹਿੰਦੇ ਸੀ ਬੁਝੀ ਪਈ ਆ, ਵੀ ਉਹਨੂੰ ਫੇਰ ਦੁਬਾਰਾ ਜਗਾਵਾਂਗੇ, ਪਰ ਮੈਨੂੰ ਲੱਗਦਾ ਉਹ ਆਪਣੇ ਜਿਹੜੇ ਬਿਆਨਾਂ ਤੋਂ ਉਹ ਮੁੱਕਰਦੇ ਨਜ਼ਰ ਹੀ ਆਏ, ਆਪਾਂ ਉਹਨਾਂ ਨੂੰ ਕਹਿ ਸਕਦੇ ਹਾਂ, ਕਿਉਂਕਿ ਇੱਕਦਮ ਹੁਣ ਜਿਹੜਾ ਮਹਿੰਗਾਈ ਜਿਹੜੀ ਇੰਨੀ ਜ਼ਿਆਦਾ ਵੱਧ ਗਈ ਆ ਤੇ ਗਰੀਬ ਦੇ ਜਿਹੜਾ ਰੋਟੀ ਪੱਕਣੀ ਵੀ ਆਪਾਂ ਇੱਕ ਮੁਸ਼ਕਲ ਕਹਿ ਸਕਦੇ ਹਾਂ, ਕਿਉਂਕਿ ਅੱਤ ਦੀ ਮਹਿੰਗਾਈ ਨਾਲ ਸਬਜ਼ੀਆਂ ਦੇ ਰੇਟ ਆ ਜਿਹੜੇ ਉਹ ਗਰੀਬ ਦੀ ਪਹੁੰਚ ਤੋਂ ਬਾਹਰ ਹੋ ਗਏ ਆ। ਤੇ ਅੱਜ ਆਪਾਂ ਜਿਹੜੀ ਇਹਦੀ ਗਰਾਊਂਡ ਜ਼ੀਰੋ ਤੋਂ ਆਪਾਂ ਕਵਰੇਜ ਕਰਨ ਆਏ ਸੀ ਤੇ ਵੀਰ ਸਾਡੇ ਨਾਲ ਗੱਲਬਾਤ ਲਈ ਮੌਜੂਦ ਆ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਕੀ ਨਾਮ ਆ ਬਾਈ ਜੀ, ਉਹ ਜ਼ਰੂਰ ਦੱਸ ਦਿਓ।
ਜਗਸੀਰ ਸਿੰਘ ਆ ਜੀ।
ਸਾਡਾ ਅੱਜ ਦਾ ਵਿਸ਼ਾ ਮਹਿੰਗਾਈ ਨੂੰ ਲੈ ਕੇ ਸੀਗੇ। ਆਪਾਂ ਅੱਜ ਇੱਕ ਸਬਜ਼ੀ ਵਾਲੀ ਦੁਕਾਨ ਤੇ ਖੜੇ ਹੋ, ਕਿਵੇਂ ਦੇਖਦੇ ਹੋ ਜਿਹੜੇ ਪਿਛਲੇ ਮਹੀਨੇ 2 ਕੁ ਮਹੀਨੇ ਤੋਂ ਸਬਜ਼ੀਆਂ ਦੇ ਰੇਟ ਆ ਜਿਹੜੇ ਅਸਮਾਨੀ ਚੜ੍ਹੇ ਹੋਏ ਆ ਤੇ ਮਜ਼ਦੂਰ ਪਰਿਵਾਰਾਂ ਲਈ ਤਾਂ ਮੈਨੂੰ ਲੱਗਦਾ ਹੁਣ ਉਹਨਾਂ ਦੇ ਲਈ ਤਾਂ ਸਬਜ਼ੀ ਇੱਕ ਨਾਮ ਦੀ ਰਹਿ ਗਈ ਹੋਊਗੀ।
ਬਿਲਕੁਲ ਜੀ, ਬਹੁਤ ਮਹਿੰਗਾਈ ਹੈ ਜੀ, ਦਿਨੋਂ ਦਿਨ ਵੱਧ ਰਹੀ ਹੈ ਜੀ ਅਤੇ ਪਿਛਲੇ ਕਾਫੀ ਲੰਮੇ ਸਮੇਂ ਤੋਂ ਜਿਹੜੀ ਮਹਿੰਗਾਈ ਹੈ ਦਿਨੋਂ ਦਿਨ ਵੱਧ ਰਹੀ ਹੈ ਅਤੇ ਜਿਹੜਾ ਗਰੀਬ ਵਰਗ ਆ ਜਾਂ ਕੋਈ ਵੀ ਹੈਗਾ ਮਜ਼ਦੂਰ ਬੰਦਾ ਜਾਂ ਜਿਹੜਾ ਕਰਕੇ ਖਾਣ ਵਾਲਾ, ਉਹਨੂੰ ਬਹੁਤ ਔਖਾ ਹੋਇਆ ਪਿਆ। ਇਹ ਮਹਿੰਗਾਈ ਦੀ ਮਾਰ ਹੇਠ ਜਿਹੜਾ ਗਰੀਬ ਦਿਨੋਂ ਦਿਨ ਆ ਰਿਹਾ ਜੀ।
ਜਿਵੇਂ ਮੌਜੂਦਾ ਸਰਕਾਰ ਨੇ ਕਿਹਾ ਸੀ ਬਈ ਇੱਕ ਰਾਸ਼ਨ ਰਸੋਈ ਦੇ ਰਾਸ਼ਨ ਵਾਸਤੇ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਏ ਦੀ ਗੱਲ ਵੀ ਕੀਤੀ ਸੀਗੀ, ਕੀ ਉਹ ਲੱਗਦਾ ਨਹੀਂ ਸਰਕਾਰ ਨੂੰ ਉਹ ਜਿਹੜਾ ਜਲਦੀ ਸ਼ੁਰੂ ਕਰ ਦੇਣਾ ਚਾਹੀਦਾ, ਕਿਉਂਕਿ 2.5 ਸਾਲ ਬੀਤ ਗਏ ਆ ਤੇ ਅੱਜ ਅੱਤ ਦੀ ਮਹਿੰਗਾਈ, ਅੱਜ ਗਰੀਬ ਪਰਿਵਾਰਾਂ ਨੂੰ ਲੋੜ ਵੀ ਹੈ?
ਬਿਲਕੁਲ ਜੀ, ਨਵੀਂ ਸਰਕਾਰ ਆ, ਲੋਕਾਂ ਨੇ, ਮਜ਼ਦੂਰਾਂ ਨੇ, ਕਿਸਾਨਾਂ ਨੇ, ਸਾਰਿਆਂ ਨੇ ਰਲ ਕੇ ਨਵੀਂ ਸਰਕਾਰ ਆ ਜਿਹੜੀ ਬਹੁਮਤ ਨਾਲ ਜਿਤਾਈ ਆ ਅਤੇ ਉਹਨਾਂ ਨੂੰ ਇਹ ਚੀਜ਼ ਦੇ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ, ਜਿਹੜਾ ਮਤਲਬ ਕਿ ਜਿਹਦੇ ਨਾਲ ਜਿਹੜੀ ਲੋੜਵੰਦਾਂ ਦੀ ਮਦਦ ਹੋ ਸਕੇ ਅਤੇ ਲੋਕ ਇਹਦੇ ਤੋਂ ਨਿਜਾਤ ਪਾ ਸਕਣ।
ਤੁਸੀਂ ਵੀ ਅੱਜ ਇੱਥੇ ਸਬਜ਼ੀ ਲੈਣ ਆਏ ਹੋ, ਕੀ ਰੇਟ ਤੁਸੀਂ ਕੀ ਲਿਆ ਕੁਛ?
ਬਸ ਜਿਹੜੀ ਨੂੰ ਹੱਥ ਪਾਈਦਾ ਜੀ, 80, 90, 100 ਤੋਂ ਥੱਲੇ ਹੈ ਹੀ ਨਹੀਂ ਜੀ।
ਅੱਛਾ, ਡਰਾਉਂਦੇ ਆ ਜਾਣੀ ਕਿ।
ਹਾਂਜੀ ਬਿਲਕੁਲ, ਵੀ ਸੇਬ ਸਸਤੇ ਆ ਜੀ, ਸਬਜ਼ੀ ਮਹਿੰਗੀ ਹੈ।
ਅੱਛਾ, ਸੇਬ ਸਸਤੇ, ਫਿਰ ਸੇਬ ਹੀ ਲੈ ਲਿਆ ਕਰੋ, ਸਬਜ਼ੀ ਨਾ ਬੰਦ ਕਰ ਦਿਓ ਨਾ।
ਸੇਬ ਡੇਲੀ ਨਹੀਂ ਖਾਧੇ ਜਾਂਦੇ ਜੀ, ਸਬਜ਼ੀ ਨਹੀਂ ਬਣਦੀ ਕਰਾਰੀ ਉਹਦੇ ਨਾਲ।
ਹੋਰ ਵੀ ਬਾਈ ਮੌਜੂਦਾ ਗੱਲਬਾਤ ਲਈ ਆਜੋ ਬਾਈ ਜੀ ਇੱਧਰ। ਕਿਵੇਂ ਦੇਖਦੇ ਹੋ ਬਾਈ ਜੀ, ਕੇਂਦਰ ਸਰਕਾਰ ਤੀਜੀ ਵਾਰ ਫਿਰ ਮੋਦੀ ਸਰਕਾਰ ਵੀ ਬਣ ਗਈ, ਆਪਾਂ ਹੁਣ ਸੂਬਾ ਸਰਕਾਰ ਨੂੰ ਵੀ ਇਹਦਾ ਦੋਸ਼ ਦੇਵਾਂਗੇ ਕਿਉਂਕਿ ਦੋਨੇ ਸਰਕਾਰਾਂ ਦੀ ਮਿਲੀ ਭੁਗਤ ਨਾਲ ਹੀ ਇਹ ਜਿਹੜਾ ਇਹ ਮਹਿੰਗਾਈ ਹੈ ਅਸਮਾਨਾਂ ਨੂੰ ਛੂਹ ਰਹੀ ਆ। ਅੱਜ ਗਰੀਬ ਪਰਿਵਾਰਾਂ ਤੋਂ ਮੈਨੂੰ ਲੱਗਦਾ ਸਬਜ਼ੀ ਦਾ ਨਾਮੋ ਨਿਸ਼ਾਨ ਜਿਹੜਾ ਖਤਮ ਹੁੰਦਾ ਜਾ ਰਿਹਾ, ਕਿਵੇਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ?
ਇਹਦਾ ਹੀ ਜਿਹੜਾ ਮਜ਼ਦੂਰ ਬੰਦਾ, ਇੱਕ ਤਾਂ ਪਹਿਲੇ ਨੰਬਰ 'ਤੇ ਜਿਹੜੀ ਇਹਨਾਂ ਦੀ ਕੇਂਦਰ ਦੀ ਸਰਕਾਰ ਸੀ, ਇਹ ਲੰਮੇ ਸਮੇਂ ਤੋਂ ਦੇਖਦੇ ਆਏ ਰਹੇ ਆ, ਕਹਿੰਦੇ ਜੀ ਮਹਿੰਗਾਈ ਨੂੰ ਠੱਲ੍ਹ ਪਾਵਾਂਗੇ, ਪਰ ਉਲਟਾ ਠੱਲ੍ਹ ਪਾਉਣ ਦੀ ਬਜਾਏ ਵੀ ਅੱਜ ਬੁਰਾ ਹਾਲ ਆ। ਜਿਹੜਾ ਪੰਜਾਬ ਦਾ ਸੀਐਮ ਆ ਜੀ, ਇਹਦਾ ਤਾਂ ਤੁਸੀਂ ਵੇਖ ਲਓ ਕਹਿਣਾ ਹੀ ਕਿਆ, ਇਹਨੇ ਤਾਂ ਜਦੋਂ ਤੋਂ ਬਣਿਆ ਨਾ ਤਾਂ ਮਜ਼ਦੂਰਾਂ ਲਈ ਕੋਈ ਗੱਲ ਕੀਤੀ ਆ, ਉਲਟਾ ਇਹਨੇ ਜਿਹੜਾ ਮਸ਼ੀਨਰੀਕਰਨ ਦੇ ਉੱਤੇ ਕਹਿੰਦਾ ਜੀ ਸਿੱਧੀ ਬਿਜਾਈ ਕਰੋ ਝੋਨੇ ਦੀ, ਉਹਦੇ ਵਿੱਚ ਠੀਕ ਆ, ਅਸੀਂ ਨਹੀਂ ਕਹਿੰਦੇ ਵੀ ਉਹ ਨਾ ਕਰਨ, ਚੱਲ ਜੇ ਫਾਇਦਾ ਹੁੰਦਾ ਕੋਈ ਦੇਸ਼ ਦਾ ਤਾਂ ਉਹਨੂੰ ਕਰਨੀ ਚਾਹੀਦੀ ਆ, ਪਰ 1500 ਰੁਪਈਆ ਜਿਵੇਂ ਕਿਸਾਨ ਨੂੰ ਕਹਿੰਦਾ ਸਬਸਿਡੀ ਦੇਊਂਗਾ, ਪਰ ਜਿਹੜੇ ਮਜ਼ਦੂਰ ਉੱਥੇ ਕਿਰਤ ਕਰਕੇ ਖਾਂਦਾ ਸੀ ਉਹਦੇ ਲਈ ਕੋਈ ਸੋਚਿਆ?
ਮਜ਼ਦੂਰਾਂ ਦਾ ਕੰਮ ਵੀ ਰੁਕਿਆ ਜੀ।
ਉਹਦੇ ਲਈ ਸੋਚਿਆ? ਕੋਈ ਸਰਕਾਰ ਆ ਜੇ ਜੀ, ਚਾਹੇ ਕਿਸੇ ਦੀ ਵੀ ਆ ਜੇ, ਮਜ਼ਦੂਰਾਂ ਲਈ ਉਹਦਾ ਜਿਹੜਾ ਰਵੱਈਆ ਇੱਕ ਮਤਰੇਈ ਮਾਂ ਵਾਲਾ।
ਮਜ਼ਦੂਰਾਂ ਲਈ ਤਾਂ ਉਹਨਾਂ ਨੇ ਜਾਂ ਆਮ ਪਬਲਿਕ ਲਈ ਉਹਨਾਂ ਨੇ ਬੀਬੀਆਂ ਲਈ 1000 ਰੁਪਈਆ ਮੈਨੂੰ ਲੱਗਦਾ ਉਹ ਵੀ 2.5 ਸਾਲ ਹੋ ਗਏ।
ਉਹਦਾ ਹੀ ਕੋਰੇ ਗੱਪ ਪਹਿਲਾਂ ਤੇ ਸਾਰੀਆਂ ਸਰਕਾਰਾਂ ਮਾਰਦੀਆਂ ਨੇ, ਥੋੜ੍ਹੇ ਜਿਹੇ ਵੀ ਤਰੀਕੇ ਨਾਲ ਮਾਰਤੇ, ਇਸ ਕਰਕੇ ਵੀ ਇਹਦਾ ਹੁਣ ਸਾਰਿਆਂ ਦਾ ਚਿਹਰਾ ਸਾਹਮਣੇ ਆ, ਤੁਹਾਡੇ ਸਾਹਮਣੇ ਜਿਹੜੀਆਂ ਹੁਣ ਆਉਣ ਵਾਲੇ ਆ ਵੋਟਾਂ ਪਈਆਂ ਇਹਨਾਂ ਦੇ ਵਿੱਚ ਤੁਸੀਂ ਦੇਖ ਹੀ ਰਿਹਾ, ਪਰ ਲੋਕ ਐਡੇ ਹੁਣ ਭੋਲੇ ਨਹੀਂ ਰਹੇ, ਇਹਦੀ ਆਉਣ ਵਾਲੀ ਜਵਾਬਦਾਰੀ ਸਾਰੀਆਂ ਸਰਕਾਰਾਂ ਤੋਂ ਲੈਣਗੇ।
ਉਹ ਚੱਲ ਗਏ।
ਅੱਜ ਜਿਵੇਂ ਅੱਜ ਆਪਾਂ ਸਬਜ਼ੀ ਵਾਲੀ ਦੁਕਾਨ ਤੇ ਖੜੇ ਆ, ਅਸਮਾਨੀ ਛੂੰਹਦੀਆਂ ਸਬਜ਼ੀਆਂ, ਕਿਵੇਂ ਦੇਖਦੇ ਆ? ਗਰੀਬ ਦੀ ਪਹੁੰਚ ਤੋਂ ਤਾਂ ਬਾਹਰ ਆ ਕੰਮ।
ਅਸਮਾਨੀ ਛੂਹਣ ਦੀ ਗੱਲ ਆ ਜੀ, ਆਲੂ ਹੁਣ ਜਦੋਂ ਇਹ ਖਰੀਦ ਦਾ ਸਮਾਂ ਆਉਂਦਾ ਉਦੋਂ ਤਾਂ ਵਿਚਾਰੇ ਕਿਸਾਨ ਟਰਾਲੀਆਂ ਢੇਰੀ ਕਰਕੇ ਆਉਂਦੇ ਆ ਜੀ, ਤੇ ਅੱਜ ਦੇ ਸਮੇਂ 40 ਰੁਪਏ ਕਿਲੋ ਆਲੂ ਹੈ ਜੀ। ਗੰਢਾ ਬਹੁਤ ਮਹਿੰਗਾ, ਖਾਣ ਦੇ ਵੱਸੋਂ ਬਾਹਰ ਹੋ ਗਿਆ ਜੀ ਕੰਮ।
ਸਬਜ਼ੀਆਂ ਵੀ ਤਕਰੀਬਨ ਸਾਰੇ।
ਹਾਂਜੀ, ਜਿਹੜਾ ਮਜ਼ਦੂਰ ਆ ਉਹਦਾ ਜਿਹੜਾ ਚੁੱਲ੍ਹਾ, ਹੁਣ ਤੁਸੀਂ ਦੇਖ ਲਓ ਜਿਹੜੀ ਡੱਬੀ ਆ ਉਹਦੇ ਤੇ ਵੀ 35 ਪੈਸੇ ਟੈਕਸ ਲੱਗ ਕੇ ਆਉਂਦਾ ਜੀ। ਉਹਦੇ ਵਿੱਚ ਹੁਣ ਸਾਡੇ ਮਜ਼ਦੂਰ ਦੇ ਚੁੱਲ੍ਹੇ ਦੇ ਮਗਰੀ ਇੱਕ ਡੱਬੀ ਦੇ ਮੁਤਾਬਕ ਹੀ ਕਹੀਏ ਤਾਂ ਬਹੁਤ ਕੁਛ ਵੱਧ ਗਿਆ ਜੀ।
ਹਾਂ, ਗੱਲਬਾਤ ਲਈ ਸਾਡੇ ਨਾਲ ਦੁਕਾਨਦਾਰ ਵੀ ਮੌਜੂਦ ਆ। ਹਾਂਜੀ ਅੰਕਲ ਜੀ, ਕਿਵੇਂ ਟਮਾਟਰ ਦਾ ਅੱਜ ਕੀ ਰੇਟ ਆ ਜੀ?
60 ਰੁਪਏ ਜੀ।
ਅੱਛਾ, 60 ਰੁਪਏ ਕਿਲੋ। ਤੇ ਪਿਆਜ਼ ਦਾ ਜੀ?
ਪਿਆਜ਼ 40 ਰੁਪਏ ਕਿਲੋ।
ਤੇ ਆ ਚੌਲੇ?
ਚੌਲੇ 80 ਰੁਪਏ ਕਿਲੋ ਜੀ।
ਇਹਦੇ ਨਾਲ ਦੁਕਾਨਦਾਰੀ ਤੇ ਵੀ ਕਾਫੀ ਅਸਰ ਪੈਂਦਾ ਹੋਊਗਾ ਜੀ, ਗਾਹਕ ਵੀ ਘਟ ਗਿਆ ਹੋਊਗਾ ਜਿਵੇਂ ਸੌਦਾ ਮਹਿੰਗਾ ਤਾਂ।
ਪੂਰਾ ਅਸਰ ਪੈਂਦਾ ਜੀ। ਚੌਲਾ ਜਿਹੜਾ ਹੈਗੇ ਅਸੀਂ ਮਤਲਬ 40-50 ਤੋਂ ਵੱਧ ਕਦੇ ਵੇਚਿਆ ਨਹੀਂ, ਹੁਣ 80 ਰੁਪਏ ਵੇਚਣਾ ਪੈ ਰਿਹਾ।
ਇਹਦੇ ਨਾਲ ਤੁਹਾਡੇ ਦੁਕਾਨਦਾਰਾਂ ਦੇ ਬਜਟ ਵੀ ਹਿੱਲ ਗਏ ਹੋਣਗੇ, ਕਿਉਂਕਿ ਇੱਕ ਚੀਜ਼ ਆਪਾਂ 10-20 ਹਜ਼ਾਰ ਦੀ ਲੈ ਲੈਣੀ ਤੇ ਅੱਜ ਉਹੀ 40-50 ਹਜ਼ਾਰ ਇਨਵੈਸਟ
ਪੂਰਾ ਹਿਲਦਾ ਜੀ, ਮੰਡੀਆਂ ਦੇ ਕਰਜ਼ਾਈ ਹੁੰਦੇ, ਇੱਧਰ ਗਾਹਕ ਨਹੀਂ ਹੁੰਦਾ, ਸਬਜ਼ੀਆਂ ਖਰਾਬ ਹੁੰਦੀਆਂ ਸਾਡੀਆਂ।
ਹੁਣ ਤਾਂ ਕੋਈ ਹਰ ਇੱਕ ਸਬਜ਼ੀ ਮੈਨੂੰ ਲੱਗਦਾ 50 ਤਾਂ ਨਾਰਮਲ ਜੀ ਗੱਲ ਆ, 50 ਤੋਂ ਤਾਂ ਸਾਰੀਆਂ ਪਾਰ ਆ।
50, 40, 50 ਤੋਂ ਘੱਟ ਤਾਂ ਕੋਈ ਹੈ ਹੀ ਨਹੀਂ ਜੀ।
ਇਹ ਹਕੀਕਤ ਆ ਜੀ। ਜੇ ਫਰੂਟਾਂ ਦੀ ਗੱਲ ਕਰੀਏ, ਫਰੂਟ ਤਾਂ ਮੈਨੂੰ ਲੱਗਦਾ ਇਸ ਤੋਂ ਵੀ ਉੱਪਰ ਦਾ ਕੰਮ ਹੈ ਜੀ।
ਫਰੂਟ ਵੀ ਸੇਬ ਵੇਖ ਲਓ ਜੀ, 200-250 ਰੁਪਏ ਕਿਲੋ ਨੂੰ ਚੱਲ ਰਿਹਾ ਜੀ।
ਅੱਛਾ, 250 ਰੁਪਏ ਕਿਲੋ ਸੇਬ ਆ।
ਹਾਂ, 170 ਤੋਂ ਲੈ ਕੇ 250 ਰੁਪਏ ਤੱਕ ਹੈ ਜੀ।
ਇਹ ਕੀਵੀ ਦਾ ਫਲ ਜੀ ਪਹਿਲਾਂ ਆਮ ਹੁੰਦਾ ਸੀ 20-25 ਰੁਪਏ ਦਾ ਪੀਸ।
25 ਰੁਪਏ ਦਾ, ਹੁਣ 40 ਰੁਪਏ ਦਾ ਜੀ।
ਵੀ ਦੇਖ ਰਹੇ ਹੋ ਹਕੀਕਤ ਆ ਗਰਾਊਂਡ ਜ਼ੀਰੋ ਦੀ, ਵੀ ਹਰ ਇੱਕ ਚੀਜ਼ ਜੇ ਆਪਾਂ ਇਕੱਲੇ ਸਬਜ਼ੀਆਂ ਦੀ ਗੱਲ ਕਰਦੇ ਸੀ, ਨਾਲ ਫਰੂਟ ਦੀ ਗੱਲ ਕਰਦੇ ਸੀਗੇ, ਤੇ ਵੀ ਕੋਈ ਵੀ ਚੀਜ਼ ਆ ਜਿਹੜੀ ਇਹ ਗਰੀਬ ਮਜ਼ਦੂਰ ਜਾਂ ਆਮ ਲੋਕਾਂ ਦੇ ਜਿਹੜੀ ਪਹੁੰਚ ਤੋਂ ਬਾਹਰ ਹੁੰਦੀ ਆ। ਇਹ ਗਰਾਊਂਡ ਜ਼ੀਰੋ ਦੀ ਹਕੀਕਤ ਆ। ਇਸੇ ਤਰ੍ਹਾਂ ਦੀਆਂ ਵੀਡੀਓ ਅਸੀਂ ਹਰ ਰੋਜ਼ ਲੈ ਕੇ ਤੁਹਾਡੇ ਨਾਲ ਹਾਜ਼ਰ ਹੁੰਦੇ ਰਵਾਂਗੇ। ਦੇਖਦੇ ਰਹੋ Daily Report TV.